ਕਾਂਗਰਸ ਪ੍ਰਧਾਨ ਰਾਜਾ ਵੜਿੰਗ ਸਾਡੇ ਨਾਲ ਮੌਜੂਦ ਨੇ। ਵੜਿੰਗ ਸਾਹਿਬ, ਵਾਰ-ਵਾਰ ਤਾਲੇ ਦਾ ਜ਼ਿਕਰ ਹੋ ਰਿਹਾ ਸੀ। ਹਾਲਾਂਕਿ ਜਦੋਂ ਤੁਸੀਂ ਜ਼ਿਕਰ ਵੀ ਕਰ ਰਹੇ ਸੀਗੇ ਸਪੀਕਰ ਸਾਹਿਬ ਨੂੰ, ਉਹਨਾਂ ਨੇ ਕਿਹਾ ਕਿ ਇਹ ਸਿੰਬੋਲਿਕ ਹੈ।
ਨਹੀਂ, symbolic, what do you mean by symbolic? ਕੱਲ ਨੂੰ ਕੋਈ ਗਾਲ ਕੱਢ ਦੇਗਾ, ਉਹ ਕਹਿਣਗੇ ਸਿੰਬੋਲਿਕ ਹੈ। ਕਦੇ ਕੋਈ ਸਪੀਕਰ ਰਾਜਾ ਵੜਿੰਗ ਕੋਈ ਚੀਜ਼ ਸਿੰਬੋਲਿਕ ਕਰ ਸਕਦਾ ਹੈ? ਉਹ ਵੀ ਵਿਧਾਨ ਸਭਾ ਦੀ ਕੁਰਸੀ ਤੇ ਜਿੱਥੇ ਸ਼ੇਰ ਦੀ ਫੋਟੋ ਲਾ ਕੇ ਵੀ, ਉੱਥੇ ਵੀ ਸਿੰਬੋਲਿਕ ਕਰ ਸਕਦਾ ਹੈ? ਉੱਥੇ ਵੀ ਕੋਈ ਮਜ਼ਾਕ ਹੋ ਸਕਦਾ ਹੈ? ਮੈਂ ਕੱਲ ਨੂੰ ਕੋਈ ਮੰਦਭਾਗੀ ਗੱਲ ਕਹਿ ਕੇ CM ਸਾਹਿਬ ਨੂੰ ਕਹਾਂ ਕਿ ਇਹ ਤਾਂ ਸਿੰਬੋਲਿਕ ਸੀ। ਤੁਸੀਂ ਇਹ ਤਾਂ ਛੇੜ ਰਹੇ ਹੋ ਜਾਣ ਬੁੱਝ ਕੇ, ਤਾਲਾ ਲੈ ਕੇ ਆਏ ਤੁਸੀਂ ਜਾਣ ਬੁੱਝ ਕੇ, ਤੁਸੀਂ ਕਹੋ ਸ਼ਰਾਰਤ ਕਰ ਰਹੇ ਹੋ। ਅਸੀਂ ਸਭ ਲੋਕ ਭਾਸ਼ਾ ਬੋਲਣਾ ਜਾਣਦੇ ਹਾਂ, ਅਸੀਂ ਬੋਲਣ ਆਏ ਹਾਂ, ਅਸੀਂ ਮੁੱਦਿਆਂ ਦੀ ਗੱਲ ਕਰਨ ਆਣੇ ਚਾਹੀਦੇ ਹਾਂ। ਤੁਸੀਂ ਡਾਈਵਰਟ ਕਰਦੇ ਹੋ ਮੁੱਦਾ, ਜਾਣ ਬੁੱਝ ਕੇ ਡਾਈਵਰਟ ਕਰਦੇ ਹੋ। ਫਿਰ ਜ਼ੀਰੋ ਆਰ ਪਹਿਲਾਂ ਹੁੰਦਾ ਹੈ, ਪਹਿਲਾਂ ਕੁਐਸਚਨ ਆਰ ਹੁੰਦਾ ਜੀ ਸਿਸਟਮ, ਪਹਿਲਾਂ ਕੁਐਸਚਨ ਆਰ ਹੁੰਦਾ ਔਰ ਉਸ ਤੋਂ ਬਾਅਦ ਜ਼ੀਰੋ ਆਰ ਹੁੰਦਾ ਹੈ, ਫਿਰ ਗਵਰਨਰ ਐਡਰੈਸ ਹੁੰਦਾ ਹੈ ਔਰ ਫਿਰ ਲਾਸਟ ਦੇ ਵਿੱਚ ਪੰਜਾਬ ਦਾ ਮੁੱਖ ਮੰਤਰੀ ਸਾਹਿਬ ਬੋਲਦੇ ਨੇ। ਅੱਜ ਮੁੱਖ ਮੰਤਰੀ ਸਾਹਿਬ ਆਏ, ਉਹ ਪਹਿਲਾਂ ਹੀ ਬੋਲਣ ਲੱਗ ਪਏ। ਮਤਲਬ ਕਿ ਫਿਰ ਤੁਸੀਂ ਦੇਖਿਆ ਉਹਨਾਂ ਡਿਪਟੀ ਸਪੀਕਰ ਸਾਹਿਬ ਨੂੰ ਵੀ ਬੁਲਾ ਦਿੱਤਾ ਅੱਜ ਗਵਰਨਰ ਐਡਰੈਸ ਤੇ। ਸੋ ਕਹਿਣ ਦਾ ਮਤਲਬ ਵਾਕਿਆ ਹੀ ਬਦਲਾਵ ਦੀ ਸਰਕਾਰ ਹੈ। ਇਹ ਪਹਿਲੀ ਵਾਰੀ ਬਦਲਾਵ ਦੇਖਣ ਨੂੰ ਮਿਲ ਰਿਹਾ ਜਿਹੜਾ ਅਸੀਂ ਵੇਖ ਰਹੇ ਹਾਂ ਪੰਜਾਬ ਦੇ ਵਿੱਚ।
ਗੁਰਪ੍ਰੀਤ ਕੋਟਲੀ ਹੁਣਾਂ ਨੂੰ ਜੋ ਸ਼ਬਦ ਵਰਤੇ ਗਏ ਸੀ, ਕੀ ਤੁਸੀਂ ਹੁਣ ਐਸਸੀ ਕਮਿਸ਼ਨ ਜਾਓਗੇ?
ਸੋ ਇਹ ਫੈਸਲਾ ਸਾਰੇ ਸੀਐਲਪੀ ਦੀ ਮੀਟਿੰਗ ਕਰਕੇ ਕਰਾਂਗੇ, ਲੇਕਿਨ ਬਹੁਤ ਹੀ ਮੰਦਭਾਗੀ ਘਟਨਾ ਹੈ। ਮੈਨੂੰ ਲੱਗਾ ਬਾਬਾ ਸਾਹਿਬ ਅੰਬੇਡਕਰ ਦੀ ਫੋਟੋ ਇਨ੍ਹਾਂ ਨੂੰ ਅੱਜ ਲਾਹ ਦੇਣੀ ਚਾਹੀਦੀ ਹੈ, ਅੱਜ ਲਾਹ ਦੇਣੀ ਚਾਹੀਦੀ ਹੈ। ਗੁਰੂ ਮਹਾਰਾਜ ਕੀ ਕਹਿੰਦੇ ਨੇ? ਇਨ ਗਰੀਬ ਸਿੱਖਨ ਕੋ ਦੇਹੂੰ ਪਾਤਸ਼ਾਹੀ। ਉਹਨੇ ਕੀ ਮੰਗ ਕਰ ਰਿਹਾ ਸੀ? ਉਹ ਕਹਿੰਦਾ ਸੀ ਦਲਿਤ ਡਿਪਟੀ ਮੁੱਖ ਮੰਤਰੀ ਪੰਜਾਬ ਦਾ ਹੋਣਾ ਚਾਹੀਦਾ ਹੈ। ਤੁਸੀਂ ਵਾਅਦਾ ਕੀਤਾ ਸੀ, ਇਹ ਅਨਾਉਂਸਮੈਂਟ ਕੀਤੀ ਸੀ ਇਹਨਾਂ ਲੋਕਾਂ ਨੇ। ਉਹ ਕਹਿੰਦਾ ਦਲਿਤ ਡਿਪਟੀ ਮੁੱਖ ਮੰਤਰੀ ਬਣਾਓ। ਉਹਨਾਂ ਨੇ ਕਿਹਾ ਇਹਨੂੰ ਦੌਰਾ ਪੈ ਗਿਆ, ਇਹਨੂੰ ਛਿੱਤਰ ਸੰਘਾਓ। ਇਹ ਔਰ ਕਿਸ ਤਰ੍ਹਾਂ ਉਹਨਾਂ ਨੇ ਆਪਦੇ ਦਿਲ ਨੂੰ ਇਹ ਗੱਲ ਲਈ ਹੈ, ਜੋ ਉਹਨਾਂ ਦੇ ਹਾਲਾਤ ਨੇ ਤੁਹਾਨੂੰ ਅੱਖੀਂ ਡਿੱਠਾ ਉਹਨਾਂ ਨੇ ਸੁਣਾਇਆ।
ਰਾਜਸਥਾਨ ਤੋਂ ਬੋਡੀਆਂ ਲਗਵਾਉਣ ਨੂੰ ਲੈ ਕੇ ਬਾਰ-ਬਾਰ ਸਦਨ ਦੇ ਬਾਹਰ ਵੀ ਔਰ ਅੰਦਰ ਵੀ ਇਹ ਸਵਾਲ ਹੁੰਦਾ ਰਿਹਾ ਕਿ
ਮੈਂ ਇਹਦੇ ਤੇ ਕਲੈਰਿਟੀ ਤੁਹਾਨੂੰ ਦੇਤੀ ਹੈ। ਰਾਜਾ ਵੜਿੰਗ ਕਿਸੇ ਡਰ ਦਾ ਨਾਮ ਨਹੀਂ ਹੈ। ਨਾ ਪਹਿਲਾਂ ਕਦੇ ਡਰੇ ਇੱਥੋਂ ਤੱਕ ਪਹੁੰਚੇ, ਨਾ ਹੁਣ ਡਰਦੇ। ਨਾ ਪਹਿਲਾਂ ਕਦੇ ਇਨਕੁਆਇਰੀ ਤੋਂ ਰੋਕਿਆ ਸੀ, ਨਾ ਹੁਣ ਰੋਕਦੇ। ਮਾਨ ਸਾਹਿਬ ਜਦੋਂ ਉਹਨਾਂ ਦੀ ਮਰਜ਼ੀ ਉਹ ਕਰ ਲੈਣ, ਮੈਂ ਕਿਦੋਂ ਫੜਿਆ ਹੋਇਆ?
ਸੋ ਹਾਲਾਂਕਿ ਇਸ ਤੋਂ ਪਹਿਲਾਂ ਬਾਰ-ਬਾਰ ਜੇਕਰ ਅਸੀਂ ਜ਼ਿਕਰ ਕਰੀਏ, ਇਸ ਤੋਂ ਪਹਿਲਾਂ ਕਿਹਾ ਗਿਆ ਸੀ ਕਿ ਜਿਹੜੀਆਂ ਬੱਸਾਂ ਦੀ ਬਾਡੀ ਰਾਜਸਥਾਨ ਤੋਂ ਲਗਵਾਈ ਗਈ ਸੀ ਕਿ ਪੰਜਾਬ 'ਚ ਅਵੇਲੇਬਲ ਨਹੀਂ ਸੀ। ਇਹ ਸਵਾਲ ਲਗਾਤਾਰ ਹੁੰਦੇ ਰਹੇ ਨੇ, ਲੇਕਿਨ ਰਾਜਾ ਵੜਿੰਗ ਬਾਰ-ਬਾਰ ਕਹਿੰਦੇ ਨੇ ਕਿ ਆਖਿਰ ਇਹ ਸਵਾਲ ਹੈ ਕਿ ਉਹ ਜਦੋਂ ਇਨਕੁਆਇਰੀ ਕਰਨਾ ਚਾਹਣਗੇ, ਮੈਂ ਹਰ ਵੇਲੇ ਇਨਕੁਆਇਰੀ ਦੇ ਲਈ ਹਾਜ਼ਰ ਹਾਂ। ਵੀਡੀਓ ਜਰਨਲਿਸਟ ਵਿਕਾਸ ਦੇ ਨਾਲ ਪ੍ਰਿਯੰਕਾ ਮੀਨੂ, Daily Post Punjab Haryana Himachal, ਚੰਡੀਗੜ੍ਹ। ਕਾਂਗਰਸ ਪ੍ਰਧਾਨ ਰਾਜਾ ਵੜਿੰਗ ਸਾਡੇ ਨਾਲ ਮੌਜੂਦ ਨੇ। ਵੜਿੰਗ ਸਾਹਿਬ, ਵਾਰ-ਵਾਰ ਤਾਲੇ ਦਾ ਜ਼ਿਕਰ ਹੋ ਰਿਹਾ ਸੀ। ਹਾਲਾਂਕਿ ਜਦੋਂ ਤੁਸੀਂ ਜ਼ਿਕਰ ਵੀ ਕਰ ਰਹੇ ਸੀਗੇ ਸਪੀਕਰ ਸਾਹਿਬ ਨੂੰ, ਉਹਨਾਂ ਨੇ ਕਿਹਾ ਕਿ ਇਹ ਸਿੰਬੋਲਿਕ ਹੈ।
ਨਹੀਂ, symbolic, what do you mean by symbolic? ਕੱਲ ਨੂੰ ਕੋਈ ਗਾਲ ਕੱਢ ਦੇਗਾ, ਉਹ ਕਹਿਣਗੇ ਸਿੰਬੋਲਿਕ ਹੈ। ਕਦੇ ਕੋਈ ਸਪੀਕਰ ਰਾਜਾ ਵੜਿੰਗ ਕੋਈ ਚੀਜ਼ ਸਿੰਬੋਲਿਕ ਕਰ ਸਕਦਾ ਹੈ? ਉਹ ਵੀ ਵਿਧਾਨ ਸਭਾ ਦੀ ਕੁਰਸੀ ਤੇ ਜਿੱਥੇ ਸ਼ੇਰ ਦੀ ਫੋਟੋ ਲਾ ਕੇ ਵੀ, ਉੱਥੇ ਵੀ ਸਿੰਬੋਲਿਕ ਕਰ ਸਕਦਾ ਹੈ? ਉੱਥੇ ਵੀ ਕੋਈ ਮਜ਼ਾਕ ਹੋ ਸਕਦਾ ਹੈ? ਮੈਂ ਕੱਲ ਨੂੰ ਕੋਈ ਮੰਦਭਾਗੀ ਗੱਲ ਕਹਿ ਕੇ CM ਸਾਹਿਬ ਨੂੰ ਕਹਾਂ ਕਿ ਇਹ ਤਾਂ ਸਿੰਬੋਲਿਕ ਸੀ।
ਤੁਸੀਂ ਇਹ ਤਾਂ ਛੇੜ ਰਹੇ ਹੋ ਜਾਣ ਬੁੱਝ ਕੇ, ਤਾਲਾ ਲੈ ਕੇ ਆਏ ਤੁਸੀਂ, ਜਾਣ ਬੁੱਝ ਕੇ ਤੁਸੀਂ ਕਹੋ ਸ਼ਰਾਰਤ ਕਰ ਰਹੇ ਹੋ। ਅਸੀਂ ਸਭ ਲੋਕ ਭਾਸ਼ਾ ਬੋਲਣਾ ਜਾਣਦੇ ਹਾਂ, ਅਸੀਂ ਬੋਲਣ ਆਏ ਹਾਂ, ਅਸੀਂ ਮੁੱਦਿਆਂ ਦੀ ਗੱਲ ਕਰਨ ਆਣੇ ਚਾਹੀਦੇ ਹਾਂ। ਤੁਸੀਂ ਡਾਈਵਰਟ ਕਰਦੇ ਹੋ ਮੁੱਦਾ, ਜਾਣ ਬੁੱਝ ਕੇ ਡਾਈਵਰਟ ਕਰਦੇ ਹੋ। ਫਿਰ ਜ਼ੀਰੋ ਆਰ ਪਹਿਲਾਂ ਹੁੰਦਾ ਹੈ, ਪਹਿਲਾਂ ਕੁਐਸਚਨ ਆਰ ਹੁੰਦਾ ਜੀ ਸਿਸਟਮ, ਪਹਿਲਾਂ ਕੁਐਸਚਨ ਆਰ ਹੁੰਦਾ ਔਰ ਉਸ ਤੋਂ ਬਾਅਦ ਜ਼ੀਰੋ ਆਰ ਹੁੰਦਾ ਹੈ, ਫਿਰ ਗਵਰਨਰ ਐਡਰੈਸ ਹੁੰਦਾ ਹੈ ਔਰ ਫਿਰ ਲਾਸਟ ਦੇ ਵਿੱਚ ਪੰਜਾਬ ਦਾ ਮੁੱਖ ਮੰਤਰੀ ਸਾਹਿਬ ਬੋਲਦੇ ਨੇ। ਅੱਜ ਮੁੱਖ ਮੰਤਰੀ ਸਾਹਿਬ ਆਏ, ਉਹ ਪਹਿਲਾਂ ਹੀ ਬੋਲਣ ਲੱਗ ਪਏ। ਮਤਲਬ ਕਿ ਫਿਰ ਤੁਸੀਂ ਦੇਖਿਆ ਉਹਨਾਂ ਡਿਪਟੀ ਸਪੀਕਰ ਸਾਹਿਬ ਨੂੰ ਵੀ ਬੁਲਾ ਦਿੱਤਾ ਅੱਜ ਗਵਰਨਰ ਐਡਰੈਸ ਤੇ। ਸੋ ਕਹਿਣ ਦਾ ਮਤਲਬ ਵਾਕਈ ਬਦਲਾਵ ਦੀ ਸਰਕਾਰ ਹੈ। ਇਹ ਪਹਿਲੀ ਵਾਰੀ ਬਦਲਾਵ ਦੇਖਣ ਨੂੰ ਮਿਲ ਰਿਹਾ ਜਿਹੜਾ ਅਸੀਂ ਵੇਖ ਰਹੇ ਹਾਂ ਪੰਜਾਬ ਦੇ ਵਿੱਚ।
ਜਿਸ ਤਰੀਕੇ ਨਾਲ ਗੁਰਪ੍ਰੀਤ ਕੋਟਲੀ ਹੁਣਾਂ ਨੂੰ ਜੋ ਸ਼ਬਦ ਵਰਤੇ ਗਏ ਸੀ, ਕੀ ਤੁਸੀਂ ਹੁਣ ਐਸਸੀ ਕਮਿਸ਼ਨ ਜਾਓਗੇ?
ਸੋ ਇਹ ਫੈਸਲਾ ਸਾਰੇ ਸੀਐਲਪੀ ਦੀ ਮੀਟਿੰਗ ਕਰਕੇ ਕਰਾਂਗੇ, ਲੇਕਿਨ ਬਹੁਤ ਹੀ ਮੰਦਭਾਗੀ ਘਟਨਾ ਹੈ। ਮੈਨੂੰ ਲੱਗਾ ਬਾਬਾ ਸਾਹਿਬ ਅੰਬੇਡਕਰ ਦੀ ਫੋਟੋ ਇਨ੍ਹਾਂ ਨੂੰ ਅੱਜ ਲਾਹ ਦੇਣੀ ਚਾਹੀਦੀ ਹੈ, ਅੱਜ ਲਾਹ ਦੇਣੀ ਚਾਹੀਦੀ ਹੈ। ਗੁਰੂ ਮਹਾਰਾਜ ਕੀ ਕਹਿੰਦੇ ਨੇ? ਇਨ ਗਰੀਬ ਸਿੱਖਨ ਕੋ ਦੇਹੂੰ ਪਾਤਸ਼ਾਹੀ। ਉਹਨੇ ਕੀ ਮੰਗ ਕਰ ਰਿਹਾ ਸੀ? ਉਹ ਕਹਿੰਦਾ ਸੀ ਦਲਿਤ ਡਿਪਟੀ ਮੁੱਖ ਮੰਤਰੀ ਪੰਜਾਬ ਦਾ ਹੋਣਾ ਚਾਹੀਦਾ ਹੈ। ਤੁਸੀਂ ਵਾਅਦਾ ਕੀਤਾ ਸੀ, ਇਹ ਅਨਾਉਂਸਮੈਂਟ ਕੀਤੀ ਸੀ ਇਹਨਾਂ ਲੋਕਾਂ ਨੇ। ਉਹ ਕਹਿੰਦਾ ਦਲਿਤ ਡਿਪਟੀ ਮੁੱਖ ਮੰਤਰੀ ਬਣਾਓ। ਉਹਨਾਂ ਨੇ ਕਿਹਾ ਇਹਨੂੰ ਦੌਰਾ ਪੈ ਗਿਆ, ਇਹਨੂੰ ਛਿੱਤਰ ਸੰਘਾਓ। ਇਹ ਔਰ ਕਿਸ ਤਰ੍ਹਾਂ ਉਹਨਾਂ ਨੇ ਆਪਦੇ ਦਿਲ ਨੂੰ ਇਹ ਗੱਲ ਲਈ ਹੈ, ਜੋ ਉਹਨਾਂ ਦੇ ਹਾਲਾਤ ਨੇ ਤੁਹਾਨੂੰ ਅੱਖੀਂ ਡਿੱਠਾ ਉਹਨਾਂ ਨੇ ਸੁਣਾਇਆ।
ਰਾਜਸਥਾਨ ਤੋਂ ਬੋਡੀਆਂ ਲਗਵਾਉਣ ਨੂੰ ਲੈ ਕੇ ਬਾਰ-ਬਾਰ ਸਦਨ ਦੇ ਬਾਹਰ ਵੀ ਔਰ ਅੰਦਰ ਵੀ ਇਹ ਸਵਾਲ ਹੁੰਦਾ ਰਿਹਾ ਕਿ
ਮੈਂ ਇਹਦੇ ਤੇ ਕਲੈਰਿਟੀ ਤੁਹਾਨੂੰ ਦੇਤੀ ਹੈ, ਰਾਜਾ ਵੜਿੰਗ ਕਿਸੇ ਡਰ ਦਾ ਨਾਮ ਨਹੀਂ ਹੈ। ਨਾ ਪਹਿਲਾਂ ਕਦੇ ਡਰੇ ਇੱਥੋਂ ਤੱਕ ਪਹੁੰਚੇ, ਨਾ ਹੁਣ ਡਰਦੇ। ਨਾ ਪਹਿਲਾਂ ਕਦੇ ਇਨਕੁਆਇਰੀ ਤੋਂ ਰੋਕਿਆ ਸੀ, ਨਾ ਹੁਣ ਰੋਕਦੇ। ਮਾਨ ਸਾਹਿਬ ਜਦੋਂ ਉਹਨਾਂ ਦੀ ਮਰਜ਼ੀ ਉਹ ਕਰ ਲੈਣ, ਮੈਂ ਕਿਦੋਂ ਫੜਿਆ ਹੋਇਆ?
ਜੀ। ਸੋ ਹਾਲਾਂਕਿ ਇਸ ਤੋਂ ਪਹਿਲਾਂ ਬਾਰ-ਬਾਰ ਜੇਕਰ ਅਸੀਂ ਜ਼ਿਕਰ ਕਰੀਏ, ਇਸ ਤੋਂ ਪਹਿਲਾਂ ਕਿਹਾ ਗਿਆ ਸੀ ਕਿ ਜਿਹੜੀਆਂ ਬੱਸਾਂ ਦੀ ਬਾਡੀ ਰਾਜਸਥਾਨ ਤੋਂ ਲਗਵਾਈ ਗਈ ਸੀ ਕਿ ਪੰਜਾਬ 'ਚ ਅਵੇਲੇਬਲ ਨਹੀਂ ਸੀ। ਇਹ ਸਵਾਲ ਲਗਾਤਾਰ ਹੁੰਦੇ ਰਹੇ ਨੇ, ਲੇਕਿਨ ਰਾਜਾ ਵੜਿੰਗ ਬਾਰ-ਬਾਰ ਕਹਿੰਦੇ ਨੇ ਕਿ ਆਖਿਰ ਇਹ ਸਵਾਲ ਹੈ ਕਿ ਉਹ ਜਦੋਂ ਇਨਕੁਆਇਰੀ ਕਰਨਾ ਚਾਹਣਗੇ, ਮੈਂ ਹਰ ਵੇਲੇ ਇਨਕੁਆਇਰੀ ਦੇ ਲਈ ਹਾਜ਼ਰ ਹਾਂ। ਵੀਡੀਓ ਜਰਨਲਿਸਟ ਵਿਕਾਸ ਦੇ ਨਾਲ ਪ੍ਰਿਯੰਕਾ ਮੀਨੂ, Daily Post Punjab Haryana Himachal, ਚੰਡੀਗੜ੍ਹ।